ਸਤਿ ਸ਼੍ਰੀ ਅਕਾਲ ਸਾਰੇ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜਿਹੜੇ ਬੱਚਿਆਂ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਗੱਲ ਕਰਦੇ ਹਾਂ ਅਸੀਂ ਅੱਜ ਕਿ ਹਾਂ, ਅੱਜ ਅਸੀਂ ਗੱਲ ਕਰਦੇ ਹਾਂ ਆਪਾਂ ਕਿ ਅੱਜ ਕੱਲ੍ਹ ਜੋ ਕਿ ਵਿਦਿਆਰਥੀ ਨੇ ਉਹ ਜੋ ਕਿ school ਜਾਣ ਤੋਂ ਪਰਹੇਜ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ school ਜਾਣਾ ਬਹੁਤ ਹੀ ਮਾੜਾ, ਪਰੰਤੂ ਅਜਿਹਾ ਕੁਝ ਨਹੀਂ ਹੈ। school ਜਾਓ, school ਜਾ ਕੇ ਜੋ ਕਿ ਤੁਹਾਨੂੰ ਇੱਕ ਚੰਗੀ ਸਿੱਖਿਆ ਪ੍ਰਾਪਤ ਹੁੰਦੀ ਹੈ ਅਤੇ ਇਸ ਨਾਲ ਤੁਹਾਡੇ ਜੀਵਨ ਵਿੱਚ ਜੋ ਤੁਹਾਡੀਆਂ ਕਠਿਨਾਈਆਂ ਨੇ, ਜੋ ਤੁਹਾਡੇ ਵਿਚਾਰ ਨੇ, ਉਹ ਬੁਰੇ ਭਲੇ ਦੂਰ ਹੁੰਦੇ ਨੇ। ਅਤੇ ਹਮੇਸ਼ਾ ਜੋ ਵੀ ਵਿਦਿਆਰਥੀ ਸਕੂਲਾਂ ਜਾਣ ਤੋਂ ਪਰਹੇਜ਼ ਕਰਦੇ ਨੇ ਤਾਂ ਉਹ ਹਮੇਸ਼ਾ ਜ਼ਿੰਦਗੀ ਵਿੱਚ ਕਦੇ ਵੀ ਅੱਗੇ ਨਹੀਂ ਜਾ ਪਾਉਂਦੇ। ਅਤੇ ਸਾਨੂੰ ਜੋ ਕਿ ਹਰ ਇਨਸਾਨ ਨੂੰ ਜੋ ਕਿ ਸਕੂਲਾਂ ਵਿੱਚ ਬੱਚਿਆਂ ਨੂੰ ਜਾਂ ਛੋਟੇ ਭਰਾਵਾਂ ਨੂੰ ਭੇਜਣਾ ਚਾਹੀਦਾ ਹੈ ਤਾਂ ਕਿ ਉਹ school ਵਿੱਚ ਜਾਣ ਅਤੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਘਰ ਆਉਣ, ਤਾਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਖੁਸ਼ਹਾਲੀ ਰੋਜ਼ਾਨਾ ਹੋ ਸਕੇ। ਅਤੇ ਕਿਉਂਕਿ ਹੁਣ ਆਉਣ ਵਾਲਾ ਸਮਾਂ ਬਹੁਤ ਹੀ ਮਾੜਾ ਚੱਲ ਰਿਹਾ, ਕਿਉਂਕਿ ਸਕੂਲਾਂ ਵਿੱਚ ਹੁਣ ਹਾਜ਼ਰੀਆਂ ਬੱਚਿਆਂ ਦੀਆਂ ਘੱਟਦੀਆਂ ਜਾ ਰਹੀਆਂ ਨੇ। ਅਤੇ ਸਾਨੂੰ ਜੋ ਕਿ ਅੱਜ ਕੱਲ੍ਹ ਜੋ ਕਿ ਵਿਦਿਆਰਥੀਆਂ ਨੂੰ ਚਾਹੀਦਾ ਕਿ ਸਕੂਲਾਂ ਵਿੱਚ ਜਾਣ ਅਤੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਚੰਗੇ ਨੰਬਰ ਲੈ ਕੇ ਜ਼ਿੰਦਗੀ ਵਧੀਆ ਜਿਉਣ, ਤਾਂ ਕਿ ਉਹ ਅੱਗੇ ਆ ਕੇ ਆਪੋ ਆਪਣੇ ਪੈਰਾਂ 'ਤੇ ਖਲੋ ਸਕਣ। ਅਤੇ ਵਿਦਿਆਰਥੀਆਂ ਨੂੰ ਚਾਹੀਦਾ ਕਿ ਉਹਨਾਂ ਨੂੰ ਅੱਗੇ ਵਧਣਾ ਜ਼ਿੰਦਗੀ ਵਿੱਚ ਉਹਨਾਂ ਨੂੰ ਬਹੁਤ ਮਾਇਨੇ ਰੱਖਦਾ, ਕਿਉਂਕਿ ਇਹਨਾਂ ਨੇ ਹਜੇ ਮਿਹਨਤ ਕਰਨੀ ਹੈ, ਬਹੁਤ ਬਹੁਤ ਹੁੰਦੀ ਹੈ। ਅਤੇ ਜੇਕਰ ਉਹ ਵਿਦਿਆਰਥੀ ਹੁਣ ਤੋਂ ਨਹੀਂ ਮਿਹਨਤ ਕਰਨਗੇ ਤਾਂ ਅੱਗੇ ਕੀ ਕਰਨਗੇ? ਤਾਂ ਸਾਨੂੰ ਹੁਣ ਤੋਂ ਜੋ ਕਿ ਵਿਦਿਆਰਥੀਆਂ ਨੂੰ ਸਿਖਾਉਣਾ ਚਾਹੀਦਾ ਕਿ ਵਿਦਿਆਰਥੀ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਜਿੰਨਾ ਹੋ ਸਕੇ ਉਹ ਜੋ ਕਿ ਨਸ਼ਿਆਂ ਵਾਲੀਆਂ ਚੀਜ਼ਾਂ ਦੂਰ ਰਹਿਣ। ਅਤੇ ਇਹ ਨਸ਼ਿਆਂ ਵਾਲੀਆਂ ਚੀਜ਼ਾਂ ਵਿੱਚ ਪੈ ਕੇ ਵਿਦਿਆਰਥੀ ਆਪੋ ਆਪਣਾ ਜੋ ਕਿ ਮਾਨਸਿਕ ਸੰਤੁਲਨ ਨੇ ਉਹ ਖੋ ਦਿੰਦੇ, ਗਵਾ ਦਿੰਦੇ ਅਤੇ ਹਰ ਇੱਕ ਨਾਲ ਜੋ ਕਿ ਬੁਰੇ ਭਲੇ ਨਾਲ ਬੋਲਦੇ ਨੇ, ਜੋ ਕਿ ਬਹੁਤ ਮਾੜੀ ਗੱਲ ਹੈ। ਅਤੇ ਸਾਨੂੰ ਜੋ ਕਿ ਇਹਨਾਂ ਰੋਕਣਾ ਚਾਹੀਦਾ ਕਿ ਅਜਿਹਾ ਕੁਛ ਨਾ ਕਰਨ, ਕਿਉਂਕਿ ਜੇ ਕਰਦੇ ਤਾਂ ਉਹ ਜ਼ਿੰਦਗੀ ਵਿੱਚ ਉਹ ਆਪ ਹੀ ਜੋ ਕਿ ਬੁਰੇ ਭਲੇ ਪੈਂਦੇ ਨੇ ਅਤੇ ਇਹਨਾਂ ਦਾ ਨਾਮ ਜੋ ਕਿ ਕਮਾਇਆ ਹੁੰਦਾ ਉਹ ਜੋ ਕਿ ਸਭ ਕੁਝ ਮਿੱਟੀ ਵਿੱਚ ਮਿਲ ਜਾਂਦਾ। ਜਿਹਦੇ ਕਰਕੇ ਸਾਨੂੰ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਸਿਖਾਉਣਾ ਚਾਹੀਦਾ ਕਿ ਵੱਧ ਤੋਂ ਵੱਧ ਮਿਹਨਤ ਕਰਨ। ਅਤੇ ਇੰਨੀ ਅਪਡੇਟ ਹੈ ਜੀ, ਧੰਨਵਾਦ। ਕੱਲ੍ਹ ਨੂੰ ਅਸੀਂ ਜੋ ਕਿ ਵੀਡੀਓ ਸਾਂਝੀ ਕਰਾਂਗੇ ਕਿ ਜੋ ਆਪਣਾ ਹਾਰਟ ਅਟੈਕ ਕਿਵੇਂ ਆਉਂਦਾ, ਇਸ ਤੋਂ ਬਚਣ ਦੇ ਕੀ ਫਾਇਦੇ ਨੇ। ਧੰਨਵਾਦ।